ਇੱਕ ਨਾ ਅ, ਜੋਤ ਦੀ ਗੱਲ ਬਹੁਤ ਜ਼ਿਆਦਾ ਸੁਣੀ ਹੈ ਵੀ ਇੱਕ ਜੋਤ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਸ਼ਹੀਦੀ ਸਥਾਨ ਤੋਂ ਚੱਲਦੀ ਹੈ, ਤਾਂ ਉਹ ਰਸਤੇ ਦੇ ਵਿੱਚ ਜਾ ਕੇ ਫਿਰ ਮਤਲਬ ਕਿ ਉਹ ਜੋਤ ਵਾਲੀ, ਕਿਉਂਕਿ ਪੁਰਾਣੇ ਬਜ਼ੁਰਗਾਂ ਤੋਂ ਵੀ ਸੁਣੀ ਹੈ ਤੇ ਅੱਜ ਕੱਲ੍ਹ ਵੀ ਸੁਣੀ ਹੈ ਬਹੁਤ ਬੰਦਿਆਂ ਤੋਂ, ਤਾਂ ਕੀ ਹੈਗਾ ਜੋਤ ਦਾ, ਕੀ ਹੈਗਾ ਉਹ, ਕੀ ਮਤਲਬ ਕਿ?
ਦੇਖੋ, ਅਗੰਮੀ ਜੋਤ ਗੜੀ ਸਾਹਿਬ ਦੇ ਵਿੱਚੋਂ ਨਿਕਲਦੀ ਆ।
ਹਾਂ ਹਾਂ।
ਉਹ ਜੋਤ ਬਹੁਤ ਭਾਗ ਵਾਲਿਆਂ ਨੂੰ ਦਰਸ਼ਨ ਦਿੰਦੀ ਆ।
ਹਾਂ।
ਜਦੋਂ ਉਹ ਜੋਤ ਨਿਕਲਦੀ ਆ ਉੱਥੋਂ, ਹਰੇਕ ਬੰਦੇ ਨੂੰ ਦਰਸ਼ਨ ਨਹੀਂ ਦਿੰਦੀ।
ਹੂੰ ਹੂੰ
ਬਾਬਾ ਸੋਢਾ ਸਿੰਘ ਜੀ ਨੇ ਸੰਗਤ ਨੂੰ ਦੱਸਿਆ ਸੀ ਉੱਨੀ ਸੌ ਤੀਹ ਇਕੱਤੀ ਦੇ ਵਿੱਚ ਵੀ ਉੱਥੋਂ ਜੋਤ ਨਿਕਲਦੀ ਆ।
ਹੂੰ ਹੂੰ
ਉਹ ਪ੍ਰਸੰਗ ਸੁਣਾਇਆ saheedi jot ਮੇਰੇ 'ਚ, ਫਿਰ ਸੰਗਤ ਨੂੰ ਲੈ ਕੇ ਆਏ।
ਹੂੰ
ਜਦੋਂ ਲੈ ਕੇ ਆਏ, ਉਹਨਾਂ ਕਿਹਾ ਵੀ ਸੰਗਤ ਕਹਿੰਦੀ ਜੋਤ ਦੇਖਣੀ ਆ।
ਹੂੰ
ਬਾਬਿਆਂ ਨੇ ਇੱਕ ਲਾਲ ਲੈਂਪ ਲੈ ਕੇ ਨਾ ਗੜੀ ਸਾਹਿਬ ਪਰ ਚੜ੍ਹਾਤਾ, ਉਹ ਕਿਹੜਾ ਲਾਈਟ ਹੁੰਦੀ ਸੀ ਬੰਦਾ ਕੱਚੀ ਗੜੀ ਪਰ।
ਹੂੰ ਹੂੰ ਹੂੰ
ਆਪ ਹਰਾ ਲੈਂਪ ਲੈ ਕੇ ਲਹਿੰਦੇ ਵਾਲੇ ਪਾਸੇ ਖੜ ਗਏ Chamkaur sahib ਦੇ ਬੰਨੇ ਤੋਂ ਬਾਹਰ।
ਹਾਂ।
Chamkaur sahib ਦੇ ਬੰਨੇ ਤੋਂ ਬਾਹਰ ਉਹਨੇ ਲੈਂਪ ਹਿਲਾਇਆ, ਬਾਬਾ ਜੀ ਨੇ ਹਿਲਾਇਆ, ਪਤਾ ਲੱਗ ਗਿਆ ਵੀ ਸੇਧ ਗੜੀ ਦੀ ਕਿਹੜੀ ਆ।
ਹਾਂ।
ਰਾਤ ਨੂੰ ਕੀਰਤਨ ਲੱਗ ਗਏ ਕਰਨ, ਸਾਰੀ ਰਾਤ ਬੈਠੇ ਤੇ ਜੋਤ ਨਹੀਂ ਨਿਕਲੀ।
ਹਾਂ।
ਦੂਜੇ ਦਿਨ ਗੜੀ ਸਾਹਿਬ ਦੇ ਗ੍ਰੰਥੀ ਕੋਲ ਗਏ, ਕਹਿੰਦੇ ਵੀ ਬਾਬਾ ਜੀ ਕਹਿੰਦੇ ਵੀ ਜੋਤ ਨਹੀਂ ਨਿਕਲੀ। ਉਹ ਕਹਿੰਦੇ ਵੀ ਸੰਗਤ ਪਰਤਿਆਵਾ ਲਾਗੀ ਲੈਣ, ਪਰਤਿਆਵੇ ਨਾਲ ਜੋਤ ਦਰਸ਼ਨ ਨਹੀਂ ਹੁੰਦੀ, ਤੁਸੀਂ ਉਰੇ ਅਰਦਾਸ ਕਰੋ ਸੰਗਤ ਸਾਰੀ ਵੀ ਮਹਾਰਾਜ ਅਸੀਂ ਦਰਸ਼ਨ ਕਰਨੇ ਆ, ਪਰਤਿਆਵਾ ਨਹੀਂ, ਪਰਤਿਆਵਾ ਨਾ ਲਓ।
ਹੂੰ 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 ਹੂੰ
ਬਾਬਾ ਜੀ ਨੇ ਫਿਰ ਸੰਗਤ ਨੂੰ ਨਾਲ ਕੇ ਅਰਦਾਸ ਕਰਾਈ, ਭੁੱਲ ਬਖਸ਼ਾਈ।
ਹੂੰ
ਦੂਜੇ ਦਿਨ ਫਿਰ ਬੰਦਾ ਲੈਂਪ ਲੈ ਕੇ ਚੜ੍ਹਿਆ, ਬਾਬਾ ਜੀ ਨੇ ਵੀ ਲੈਂਪ ਹਿਲਾਇਆ।
ਹੂੰ ਹੂੰ
ਕੀਰਤਨ ਲੱਗ ਗਏ ਕਰਨ, ਰਾਤ ਨੂੰ ਬਾਰਾਂ ਵਜੇ ਗੜੀ ਦੇ ਵਿੱਚੋਂ ਬਹੁਤ ਵੱਡਾ ਪ੍ਰਕਾਸ਼ ਨਿਕਲਿਆ।
ਨਿਕਲਿਆ। ਹੂੰ ਹੂੰ ਹੂੰ
ਸੰਗਤ ਨੇ ਜੈਕਾਰੇ ਛੱਡੇ ਬਹੁਤ। ਫਿਰ ਉਹ ਕਹਿੰਦੇ ਜੋਤ Chamkaur sahib ਦੀਆਂ ਪਰਿਕਰਮਾ ਕਰੀਆਂ ਉਹਨੇ ਜੋਤ ਨੇ, ਪਰਿਕਰਮਾ ਕਰਕੇ ਦੁਬਾਰਾ ਕਤਲਗੜ੍ਹ ਸਾਹਿਬ ਦੇ ਅੰਗੀਠੇ 'ਚ ਸਮਾ ਗਈ।
ਹੂੰ ਓਕੇ, ਠੀਕ ਹੈ।
ਬਹੁਤ ਲੋਕਾਂ ਨੇ ਦੇਖਿਆ ਵੀ ਉਹ ਅੰਗੀਠੇ ਦੇ ਵਿੱਚੋਂ ਰਾਤ ਨੂੰ ਬਹੁਤ ਭਿਆਨਕ ਅੱਗ ਨਿਕਲਦੀ ਸੀ।
ਹੂੰ
ਉਹ ਅੱਗ ਲੋਕ ਪਾਥੀਆਂ ਪੱਥਦੇ ਸੀ ਉੱਥੇ।
ਸੁਣੀ ਹੈ ਮੈਂ ਵੀ, ਹਾਂ, ਘਟਨਾ ਇਹ। ਹਾਂ।
ਉਹ ਪਾਥੀਆਂ ਪੱਥਦੇ ਸੀ, ਪਾਥੀਆਂ ਜਲ ਜਾਂਦੀਆਂ ਸੀ।
ਹੂੰ
ਕਿਸੇ ਬੰਦੇ ਨੇ ਫਿਰ ਦੱਸਿਆ ਜਾ ਕੇ ਬੁੱਢਾ ਦਲ ਦੇ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਏ ਨੂੰ ਵੀ ਬਾਬਾ ਜੀ ਉੱਥੇ ਇੱਦਾਂ ਹੈ।
ਹੂੰ ਹੂੰ
ਬਾਬਾ ਜੀ ਨੇ ਫਿਰ ਸਿੰਘ ਭੇਜਿਆ ਰਾਤ ਨੂੰ ਉਰੇ।
ਹੂੰ ਹੂੰ
ਉਹ ਸਿੰਘ ਨੇ ਦੇਖਿਆ ਵੀ ਰਾਤ ਨੂੰ ਅੱਗ ਨਿਕਲਦੀ ਆ, ਪਤਾ ਕਿਸੇ ਨੂੰ ਹੈ ਨਹੀਂ ਸੀ।
ਹੂੰ ਹੂੰ
ਜਿਹੜਾ ਉਹ ਅੰਗੀਠੇ 'ਤੇ ਚੜ੍ਹਦਾ ਸੀ, ਪਿਸ਼ਾਬ ਕਰਦਾ ਸੀ, ਬਿਮਾਰ ਹੋ ਜਾਂਦਾ ਸੀ, ਮਰ ਜਾਂਦਾ ਸੀ, ਜਾਨਵਰ ਬਿਮਾਰ ਹੋ ਜਾਂਦਾ ਸੀ।
ਹੂੰ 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 ਹੂੰ
ਬਾਬਾ ਜੀ ਨੂੰ ਫਿਰ ਉਹ ਸਿੰਘ ਨੇ ਦੱਸਿਆ ਵੀ ਬਾਬਾ ਜੀ ਬਾਕੀ ਅੱਗ ਨਿਕਲਦੀ ਆ ਉੱਥੇ, ਜੋਤ ਨਿਕਲਦੀ ਆ।
ਹੂੰ ਹੂੰ
ਫਿਰ ਬਾਬਾ ਜੀ ਨੇ ਉੱਥੇ ਇੱਕ ਅਕਾਲ ਬੁੰਗਾ ਬਣਾਇਆ ਤਾ ਛੋਟਾ ਜਿਹਾ, ਜੱਸਾ ਸਿੰਘ ਆਹਲੂਵਾਲੀਏ ਨੇ, ਬੁੱਢਾ ਦਲ ਦੇ ਜਥੇਦਾਰ।
ਅ, ਜੱਸਾ ਸਿੰਘ ਆਹਲੂਵਾਲੀਆ ਨੇ। ਹਾਂ। ਹਾਂ।
ਫਿਰ ਉਹਨਾਂ ਨੇ ਉਹ ਖੂਹ ਵੀ ਤਕਰੀਬਨ ਤਕਰੀਬਨ ਜਿੱਥੋਂ ਤੱਕ ਲੱਗਦਾ ਲਿਖਿਆ ਹੋਇਆ ਤਾਂ ਨਹੀਂ ਮਿਲਦਾ, ਉਹਨਾਂ ਨੇ ਉਹਦੇ 'ਚ ਲਿਖਿਆ ਵੀ ਇੱਕ ਖੂਹ ਖੂਹੀ ਵੀ ਲਵਾਈ ਸੀ।
ਹੂੰ ਹੂੰ
ਜਿਹੜੀ ਬੌਲੀ ਆ ਉਹ ਪੌੜੀਆਂ ਬਣਾਈਆਂ ਸੀ ਬਾਬਾ ਹਰਦਿਆਲ ਸਿੰਘ ਨੇ, ਖੂਹ ਪੁਰਾਤਨ ਆ ਉਹ ਖੂਹ ਸ਼ਾਇਦ ਉਹ ਬੁੱਢਾ ਦਲ ਨੇ ਲਵਾਇਆ ਹੋ ਸਕਦਾ।
ਹੂੰ ਹੂੰ ਬਾਬਾ ਹਰਦਿਆਲ ਸਿੰਘ ਨੇ। ਉਹ ਭਰਾ ਦਾ ਬੁੱਢਾ ਦਲ ਦਾ, ਕਿਉਂਕਿ ਇੱਕ ਨਾ ਅ, ਇਤਿਹਾਸ ਦੇ ਵਿੱਚ ਤਵਾਰੇ ਗੁਰੂ ਖਾਲਸਾ ਜਾਂ ਇੱਕ ਕਿਤਾਬ ਦੇ ਹੋਰ ਦੇ ਵਿੱਚ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਥੜਾ ਸਾਰਿਆ ਸੀਗਾ ਇੱਥੇ।
ਹਾਂ, ਉਹਨਾਂ ਨੇ ਵੀ ਉਹ ਅੰਗੀਠਾ ਪੱਕਾ ਕਰਾਇਆ ਸੀ, ਬਾਅਦ ਵਿੱਚ ਫਿਰ ਉਹ ਅਲੋਪ ਹੋ ਗਿਆ ਸੀ।
ਬਾਬਾ ਬੰਦਾ ਸਿੰਘ ਬਹਾਦਰ ਨੇ ਪੱਕਾ ਕਰਾਇਆ ਸੀਗਾ। ਬਾਬਾ ਬੰਦਾ ਸਿੰਘ ਬਹਾਦਰ ਵੀ ਆਪ ਆਏ ਸੀਗੇ ਨਾ ਇੱਥੇ, ਆ ਕੇ ਉਹਨਾਂ ਨੇ ਜਗ੍ਹਾ, ਹਾਂ, ਇੱਥੇ ਆਏ ਸੀਗੇ।
ਹਾਂ, ਉਹ ਆਏ ਸੀ ਸਰਹੰਦ ਦੇ ਸਥਾਨ ਬਣਾਉਣ ਤੋਂ ਬਾਅਦ ਨਾ ਉਹ ਉਰੇ ਆਏ ਸੀ। ਹਾਂ, ਆਏ ਸੀ।
ਠੀਕ ਹੈ। ਤੇ ਅ, ਸੋ ਇਹ ਸੀਗੀਆਂ ਗੱਲਾਂ ਗੁਰਬਾਣੀ ਵਿਚਾਰ ਭਾਈ ਰਣਜੋਧ ਸਿੰਘ ਨਾਲ, ਤੇ ਅੱਗੇ ਨੂੰ ਵੀ ਪੋਡਕਾਸਟ ਕਰਾਂਗੇ ਤੇ ਤੁਸੀਂ ਜਰੂਰ ਅ, ਪਸੰਦ ਕਰੋਗੇ ਤੇ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।